ਬੀਤੇ ਕੱਲ੍ਹ ਤੋਂ ਇਹ ਖਬਰ ਸਾਰੇ ਨਿਊਜ਼ ਚੈਨਲਾਂ ਤੇ ਸੋਸ਼ਲ ਮੀਡੀਆ ਤੇ ਫੈਲ ਗਈ ਸੀ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਨੇ ਸਿੱਧੂ ਮੂਸੇਵਾਲੇ ਦੇ ਮੈਨੇਜਰ ਰਹਿ ਚੁੱਕੇ ਬੰਟੀ ਬੈਂਸ ਤੇ ਦੋ ਹੋਰਾਂ ਖਿਲਾਫ ਸਿੱਧੂ ਮੂਸੇਵਾਲੇ ਦੇ ਪੈਸੇ ਹੜੱਪਣ ਦੀ ਸ਼ਿਕਾਇਤ ਦਰਜ ਕਰਵਾਈ ਹੈ। ਦੱਸਿਆ ਜਾ ਰਿਹਾ ਹੈ ਕਿ ਸੈਂਤੀ ਕਰੋੜ ਤੋਂ ਵੱਧ ਦੀ ਰਕਮ ਮਾਪਿਆਂ ਤੱਕ ਨਹੀਂ ਪਹੁੰਚੀ। ਆਪਣੇ ਤੇ ਲੱਗ ਰਹੇ ਇਲਜ਼ਾਮਾਂ ਤੋਂ ਬਾਅਦ ਬੰਟੀ ਬੈਂਸ ਵੀ ਸਾਹਮਣੇ ਆਇਆ ਤੇ ਸਿੱਧੂ ਮੂਸੇਵਾਲੇ ਦੇ ਮਾਪਿਆਂ ਵੱਲੋਂ ਸ਼ੇਅਰ ਕੀਤੀ ਇੱਕ ਪੋਸਟ ਥੱਲੇ ਕਮੈਂਟ ਕਰਦੇ ਹੋਏ ਆਪਣਾ ਪੱਖ ਰੱਖਿਆ। ਬੰਟੀ ਬੈਂਸ ਨੇ ਸਿੱਧੂ ਮੂਸੇਵਾਲੇ ਦੇ ਮਾਪਿਆਂ ਨੂੰ ਕਿਹਾ ਕਿ ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੀ ਹਰ ਸਹੀ ਗੱਲ 'ਚ ਤੁਹਾਡੇ ਨਾਲ ਹਾਂ। ਮੈਨੇਜਮੈਂਟ ਦੀ ਜ਼ਿੰਮੇਵਾਰੀ 'ਚ ਡੇ ਵਨ ਤੋਂ ਮੇਰੀ ਕੰਪਨੀ ਨੇ ਕਦੇ ਵੀ ਇੱਕ ਰੁਪਇਆ ਤੁਹਾਡੇ ਜਾਂ ਤੁਹਾਡੀ ਕੰਪਨੀ ਤੋਂ ਚਾਰਜ ਨਹੀਂ ਕੀਤਾ। ਜੇ ਮੈਂ ਚਾਰਜ ਵੀ ਕਰਦਾ, ਤੁਸੀਂ ਮਨ੍ਹਾ ਵੀ ਨਹੀਂ ਕਰਨਾ ਸੀ। ਜੇ ਕਿਸੇ ਥਰਡ ਪਾਰਟੀ ਕੋਲੋਂ ਤੁਹਾਡੇ ਕੰਟੈਂਟ ਦੀ ਸਰਵਿਸ ਲਈ ਤੇ ਉਹ ਕਲੈਰਿਟੀ ਨਾਲ ਤੁਹਾਨੂੰ ਤੇ ਪਰਿਵਾਰ 'ਚੋਂ ਇੱਕ ਪੜ੍ਹੀ ਲਿਖੀ ਭੈਣ ਨੂੰ ਰੀਡ ਕਰਵਾ ਕੇ ਹੰਡਰਡ ਪਰਸੈਂਟ ਉਹ ਰੈਵਨਿਊ ਤੁਹਾਨੂੰ ਉਹ ਥਰਡ ਪਾਰਟੀ ਦੇਊਗੀ, ਤਾਂ ਤੁਹਾਡਾ ਪੇਪਰ ਸਾਈਨ ਕਰਵਾਇਆ ਕਿ ਉਹ ਥਰਡ ਪਾਰਟੀ ਜਾਂ ਤੁਹਾਡੇ 'ਚ ਕਨਫਿਊਜ਼ਨ ਨਾ ਰਹੇ। ਆਹ ਅੱਜ ਜਿਹੜੇ ਸੋਸ਼ਲ ਮੀਡੀਆ 'ਤੇ ਕਮੈਂਟ ਮੈਨੂੰ ਆ ਰਹੇ ਨੇ ਗਾਲਾਂ ਦੇ, ਇਹਨੂੰ ਮੇਰੇ ਬੱਚੇ, ਮੇਰੀ ਫੈਮਿਲੀ ਵੀ ਰੀਡ ਕਰਦੀ ਹੈ। ਮੈਨੂੰ ਫਰਾਡ ਲਿਖ ਕੇ ਨਾਲ ਜੋੜਿਆ ਜਾ ਰਿਹਾ ਹੈ, ਜਦ ਕਿ ਤੁਹਾਡੇ ਮੇਰੀ ਜਾਂ ਮੇਰੀ ਕੰਪਨੀ ਜਾਂ ਤੁਹਾਡੀ ਕੰਪਨੀ ਦੀਆਂ ਆਪਸ 'ਚ ਕਦੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਹੀ ਨਹੀਂ ਹੋਈਆਂ, ਨਾ ਡਾਇਰੈਕਟ ਅਸੀਂ ਇੱਕ ਦੂਜੇ ਤੋਂ ਕਦੇ ਕੋਈ ਸਰਵਿਸ ਲਈ ਹੈ। ਸਭ ਕੁਛ ਮੇਰੇ ਜਾਂ ਮੇਰੀ ਕੰਪਨੀ ਵੱਲੋਂ ਡੇ ਵਨ ਤੋਂ ਸੇਵਾ ਦੇ ਰੂਪ ਵਿੱਚ ਸੀ, ਕਿਉਂਕਿ ਮੈਨੂੰ ਮੇਰੇ ਖਰਚਿਆਂ ਦਾ ਅਰੇਂਜਮੈਂਟ ਕਰਨ ਲਈ ਮੇਰੇ ਟੈਲੈਂਟ, ਮੇਰੀ ਮਿਹਨਤ ਸੀ 'ਤੇ ਪੂਰਾ ਭਰੋਸਾ ਹੈ। ਇਸੇ ਕਰਕੇ ਉੱਨੀ ਸੌ ਅਠਾਨਵੇਂ 'ਚ ਆਏ ਪਹਿਲੇ ਗੀਤ ਤੋਂ ਲੈ ਕੇ ਪਿਛਲੇ ਮਹੀਨੇ ਆਈ ਮੇਰੀ ਈ ਪੀ ਦੇ ਗਾਣਿਆਂ ਤੱਕ ਨੂੰ ਲੋਕ ਪਿਆਰ ਦੇ ਰਹੇ ਨੇ ਅਤੇ ਮੈਨੂੰ ਮੇਰੀ ਆਪਣੀ ਮਿਹਨਤ ਦੇ ਪੈਸੇ ਵੀ ਬਣ ਰਹੇ ਹਨ। ਮੈਨੂੰ ਇੱਦਾਂ ਦੀ ਕੋਝੀ ਅਤੇ ਘਟੀਆ ਹਰਕਤ ਕਰਨ ਦੀ ਲੋੜ ਨਾ ਕਦੇ ਪਹਿਲਾਂ ਸੀ, ਨਾ ਅੱਜ, ਨਾ ਅੱਗੇ ਹੋਵੇਗੀ।
ਭਾਰਤ ਦੇ ਨੰਬਰ ਇੱਕ ਤਾਂਤਰਿਕ, ਭਾਰਤ ਵਿੱਚ ਬੈਠੇ ਸਾਰੇ ਤਾਂਤਰਿਕਾਂ ਦੇ ਗੁਰੂ, ਜੋ ਕਹਿੰਦੇ ਨਹੀਂ ਕਰਕੇ ਦਿਖਾਉਂਦੇ ਨੇ, ਜਿਨ੍ਹਾਂ ਦੇ ਕੀਤੇ ਕੰਮ ਨੂੰ ਕੋਈ ਕੱਟ ਕੇ ਦਿਖਾਵੇ। ਹਰ ਇਲਮ ਦੀ ਘਾਟ ਉਹਨਾਂ ਕੋਲ, ਹਰ ਸ਼ਕਤੀ ਦੀ ਘਾਟ ਉਹਨਾਂ ਕੋਲ। ਚੌਵੀ ਘੰਟਿਆਂ ਵਿੱਚ ਇੱਕ ਸੌ ਇੱਕ ਪ੍ਰਤੀਸ਼ਤ ਹਰ ਸਮੱਸਿਆ ਦਾ ਹੱਲ ਪਾਓ। ਸਪੈਸ਼ਲਿਸਟ ਵਸ਼ੀਕਰਨ ਤੇ ਲਵ ਮੈਰਿਜ, ਜਿਨ੍ਹਾਂ ਕੋਲ ਇੱਕ ਚਿਰਾਗ ਹੈ ਜੋ ਉਹਨਾਂ ਦਾ ਤਜਰਬਾ ਹੈ। ਸਮੱਸਿਆਵਾਂ ਜਿਵੇਂ ਲਾਟਰੀ, ਲੋਟੋਮੈਕਸ, ਦੁਸ਼ਮਣ ਤੋਂ ਛੁਟਕਾਰਾ, get ex love back in your life, ਮੋਹਨੀ ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ ਹੋਵੇ, ਪਤੀ ਪਤਨੀ ਦੇ ਵਿੱਚ ਅਣਬਣ, ਔਲਾਦ ਸੁੱਖ, ਪ੍ਰੇਮ ਵਿਵਾਹ, ਘਰੇਲੂ ਕਲੇਸ਼, ਵਿਦੇਸ਼ ਯਾਤਰਾ, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਹਰ ਜਗ੍ਹਾ ਤੋਂ ਪਰੇਸ਼ਾਨ ਵਿਅਕਤੀ ਇੱਕ ਵਾਰ ਜ਼ਰੂਰ ਸੰਪਰਕ ਕਰਨ।
ਗੁਰੂ ਜੁਬੇਰ ਖਾਨ ਜੀ ਦੇ ਨਾਲ। ਇਹਨਾਂ ਦਾ ਨੰਬਰ ਛਿਹੱਤਰ ਪੰਜ ਸੌ ਉਨੱਤੀ ਇਕਾਹਠ ਦੋ ਸੌ ਤਰੇਹਠ।